ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਘਰੇਲੂ ਵੈੜਾਂ ਬਾਈ ਕੋਲ, ਠੀਕ ਹੈ ਜੀ। ਲੈਂਦੇ ਜੀ ਜਾਣਕਾਰੀ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਬੁੱਧ ਸਿੰਘ ਜੀ।
ਪਿੰਡ?
ਜਗਜੀਤਪੁਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ, ਕਿਵੇਂ ਸੂਈ ਸੂਣਾ ਨੇ?
ਇਹਨੇ ਜੀ ਤੀਜੇ ਸੂਏ ਸੂਣਾ ਜੀ ਵੈੜ ਨੇ ਜੀ।
ਹਾਂਜੀ।
ਤੇ ਘਰ ਦੀ ਵੱਛੀ ਹੈ ਜੀ ਇਹ ਆਪਣੀ।
ਠੀਕ ਹੈ ਜੀ।
ਹਾਂ ਜੀ, ਤੇ 8 ਮਹੀਨੇ ਦੀ ਗੱਭਣ ਆ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਬਾਕੀ ਹੈ ਵੀਰੇ ਇਹਦੇ?
ਇਹਦੇ 2 ਮਹੀਨੇ ਰਹਿ ਗਏ ਜੀ।
ਪਿਛਲੇ ਸੂਏ ਦੁੱਧ ਕਿੰਨਾ ਸੀ?
ਇਹਦੇ 15 ਲੀਟਰ ਚੋਇਆ ਜੀ ਮੈਂ ਜੀ।
15 ਲੀਟਰ ਚੋਇਆ।
ਹਾਂ ਜੀ।
ਠੀਕ ਹੈ। ਰੇਟ ਭਰਾ ਦਾ?
ਰੇਟ ਜੀ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ।
ਹਾਂਜੀ।
ਹਲੇ ਕੱਚੀ ਹੈ?
ਹਾਂ ਜੀ, ਹਾਂ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ। ਤੋਰ ਦੋ ਭਰਾ।
ਇਹ 2 ਕਿਲੋ ਦੁੱਧ ਦਿੰਦੀ ਹੈ, 2-2.5 ਕਿਲੋ ਜੀ।
ਹੁਣ ਦਿੰਦੀ ਹੈ?
ਹਾਂ ਜੀ, ਹਾਂ ਜੀ।
ਹਾਂ, ਡਰਾਈ ਕੀਤੀ ਨਹੀਂ?
ਨਹੀਂ, ਡਰਾਈ ਕਰੀ ਨਹੀਂ ਜੀ, ਥੋੜਾ ਥੋੜਾ ਜਿਹਾ ਦਿੰਦੀ ਹੈ।
ਠੀਕ ਹੈ ਜੀ। ਵੇ ਛੱਡੀ ਨਹੀਂ ਹਲੇ?
ਹਾਂ ਜੀ, ਹਾਂ ਜੀ।
ਲੋ ਭਰਾ, ਦੁੱਧ ਵੀ ਦਿੰਦੇ ਆ ਤੇ ਡਰਾਈ ਬਾਈ ਨੇ ਹਲੇ ਕਰੀ ਨਹੀਂ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਲੋ ਭਰਾ, ਚੰਗੀ ਪਲੀ ਪਲੋਸੀ ਆ, ਠੀਕ ਹੈ ਨਾ, ਸੁੱਖ ਨਾਲ ਕੱਦ ਕੁੱਦ ਵਧੀਆ, ਜ਼ਿਮੀਂਦਾਰ ਭਰਾ ਘਰੇਲੂ। ਮੋੜ ਦਿਓ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਲਿਓ ਜੀ, ਲਿਓ, ਬੰਨ੍ਹ ਦਿਓ। ਲਓ ਜੀ, ਦੋਨੇ ਡੰਗ ਮਿਲਦੀ ਵੀਰੇ ਕਿ ਇੱਕ ਡੰਗ ਹੁਣ?
ਦੋਨੇ ਡੰਗ ਜੀ।
ਅੱਛਾ, ਠੀਕ ਆ, ਦੋਨੇ ਡੰਗ ਮਿਲਦੀ ਭਰਾ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹ ਵੀ ਤੀਜਾ ਸੂਆ ਜੀ।
ਹਾਂਜੀ।
1.5 ਮਹੀਨਾ ਹੋ ਗਿਆ ਸੂਈ ਨੂੰ ਜੀ।
ਹਾਂਜੀ।
ਬੱਚਾ ਮਰ ਗਿਆ ਸੀ, ਬੱਸਾ ਸੀਗਾ ਜੀ।
ਠੀਕ ਆ।
ਹਾਂਜੀ, 20 ਲੀਟਰ ਦੁੱਧ ਤਿਆਰ ਆ ਜੀ।
20 ਲੀਟਰ ਤਿਆਰ ਆ?
ਹਾਂਜੀ।
ਚਾਹੇ ਦੋ ਡੰਗ ਚੁੱਕ ਲਿਆ ਜੀ?
ਹਾਂਜੀ, ਹਾਂਜੀ, ਤਸੱਲੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਤੋਰ ਦੋ ਭਰਾ। ਲੋ ਭਰਾ, ਇਹ ਵੀ ਚੈੱਕ ਕਰ ਲਓ, ਇਹ ਵੀ ਚੰਗੀ ਪਲੀ ਪਲੋਸੀ ਘਰੇਲੂ ਆ, ਠੀਕ ਹੈ ਨਾ। ਲਓ ਜੀ, ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਉਧਰ ਹੀ ਲੈ ਚਲੋ ਭਰਾ ਬਾਹਰ ਨੂੰ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਆ, ਠੀਕ ਹੈ ਜੀ। ਮੋੜ ਦਿਓ ਜੀ। ਲਓ ਜੀ, ਘਰ ਬਾਈ ਦਾ ਖੇਤਾਂ 'ਚ ਆ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਹੋ ਭਰਾ। ਸਕਰੀਨ ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ ਆਪਾਂ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਜਗਜੀਤਪੁਰਾ ਤੇ ਘਰ ਖੇਤਾਂ 'ਚ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.